ਜਿਉਂਦ ਦੀ ਜ਼ਮੀਨ ਤੇ ਇਕੱਠੇ ਹੋਏ ਮੇਰੀਆਂ ਭੈਣਾਂ, ਕਿਸਾਨ ਵੀਰ ਤੇ ਮਜ਼ਦੂਰ ਸਾਥੀ, ਅੱਜ ਜੋ ਇਸ ਜ਼ਮੀਨੀ ਸੰਗਰਾਮ ਕਾਨਫਰੰਸ ਵਿੱਚ ਅਸੀਂ ਇੱਥੇ ਸਾਰੇ ਜੁੜੇ ਹਾਂ, ਤੁਸੀਂ ਸਾਰੇ ਜਿਹੜੇ ਜ਼ਮੀਨਾਂ ਦੀ ਨੂੰ ਬਚਾਉਣ ਦੀ ਲੜਾਈ ਵਿੱਚ ਸ਼ਾਮਲ ਹੋ, ਜਿਹੜੇ ਤੁਸੀਂ ਆਪਣੇ ਰੁਜ਼ਗਾਰ ਬਚਾਉਣ ਦੀ ਲੜਾਈ ਵਿੱਚ ਸ਼ਾਮਲ ਹੋ, ਮੈਂ ਅੱਜ ਇੱਥੇ ਤੁਹਾਡੇ ਨਾਲ ਇਕਮੁੱਠਤਾ ਜਤਾਉਣ ਵਾਸਤੇ ਦਿੱਲੀ ਤੋਂ ਆਈ ਹਾਂ। ਮੇਰਾ ਇੱਕੋ ਤੇ ਇੱਕੋ ਅੱਜ ਇਹ ਇਰਾਦਾ ਸੀ ਕਿ ਮੈਂ ਇੱਥੇ ਆਵਾਂ ਤੁਹਾਡੇ ਵਿੱਚ, ਕਿਉਂਕਿ ਮੈਂ ਜਾਣਦੀ ਹਾਂ ਕਿ ਜਿਹੜੀ ਲੜਾਈ ਇਸ ਵਕਤ ਜਿਉਂਦ ਦੀ ਧਰਤੀ ਤੋਂ ਲੜੀ ਜਾ ਰਹੀ ਹੈ, ਇਹ ਇੱਕ ਵੱਡੀ ਲੜਾਈ ਹੈ। ਅੱਜ ਜੇਕਰ ਅਸੀਂ ਦੇਖ ਰਹੇ ਹਾਂ ਕਿ ਭੌਂ ਸਰਦਾਰੀ ਜਿਹੜੀ ਹੈ, ਜਿਹੜੀ ਜ਼ਿੰਮੇ ਜਿਹੜੀ ਜ਼ਿਮੀਂਦਾਰਾਂ ਨੇ ਜ਼ਮੀਨ ਆਪਣੇ ਕਾਬਜ਼ ਕਰ ਰੱਖੀ ਹੈ ਤੇ ਜਿਹਨੂੰ ਕਾਰਪੋਰੇਟਾਂ ਨੇ ਵੀ ਆਪਣਾ ਪੂਰਾ ਪੂਰਾ ਹਿੱਸਾ ਪਾਇਆ ਹੋਇਆ ਹੈ ਜਿਸ ਦੇ ਅੰਦਰ, ਉਹਨਾਂ ਦੇ ਨਾਲ ਲੜਨ ਵਾਸਤੇ ਇੱਕ ਲੋਕਾਂ ਦਾ ਜਿਹੜਾ ਇੱਕ ਵੱਡਾ ਏਕਾ ਹੀ ਇਸ ਨੂੰ ਵੰਗਾਰ ਦੇ ਸਕਦਾ ਹੈ ਤੇ ਤੁਹਾਡੇ ਇਕੱਠ ਨੇ ਅੱਜ ਇਹ ਸਾਬਤ ਕਰ ਦਿੱਤਾ ਹੈ ਕਿ ਤੁਸੀਂ ਇਸ ਜ਼ਮੀਨ ਦੀ ਲੜਾਈ ਨੂੰ ਕਿੰਨੀ ਗੰਭੀਰਤਾ ਨਾਲ ਲੈ ਰਹੇ ਹੋ। ਸਾਡੇ ਵਿੱਚ ਜ਼ਮੀਨ ਦੀ ਵੰਡ ਬੜੀ ਅਸਾਵੀਂ ਹੈ ਔਰ ਇਹ ਵੰਡ ਅੱਜ ਤੋਂ ਅਸਾਵੀਂ ਨਹੀਂ, ਇਹ ਅਸਾਵੀਂ ਵੰਡ ਬੜੀ ਦੇਰ ਤੋਂ ਚਲਦੀ ਆ ਰਹੀ ਹੈ, ਜਿਹਦਾ ਇਤਿਹਾਸਕ ਪਿਛੋਕੜ ਹੈ। ਮੇਰੇ ਤੋਂ ਪਹਿਲੇ ਇੱਥੇ ਜਿਹੜੇ ਵਕਤਾ ਬੋਲ ਕੇ ਗਏ ਨੇ, ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਅੰਗਰੇਜ਼ੀ ਸਾਮਰਾਜ ਨੇ ਇਹ ਪੰਜਾਬ ਦੀ ਧਰਤੀ ਦੀ, ਹਿੰਦੁਸਤਾਨ ਦੀ ਧਰਤੀ ਦੀ ਜਿਹੜੀ ਜ਼ਮੀਨ, ਜਿਹੜੀ ਇੱਥੋਂ ਦੇ ਮਿਹਨਤਕਸ਼ ਲੋਕ ਵਾਹ ਕੇ ਅਨਾਜ ਪੈਦਾ ਕਰਦੇ ਸਨ, ਉਹ ਆਪਣੇ ਟੋਡੀਆਂ ਨੂੰ ਆਪਣਾ ਰਾਜ ਭਾਗ ਬਚਾਉਣ ਵਾਲਿਆਂ ਨਾਲ ਵੰਡੀ ਸੀ ਉਹਨਾਂ ਨੂੰ। ਉਹਨਾਂ ਨੇ ਹਜ਼ਾਰਾਂ ਏਕੜ ਜ਼ਮੀਨ ਟੋਡੀਆਂ ਦੇ ਵਸ ਪਾ ਦਿੱਤੀ ਤੇ ਲੋਕਾਂ ਨੂੰ ਜ਼ਮੀਨਾਂ ਤੋਂ ਬੇਦਖਲ ਕੀਤਾ। ਉਹ ਬੇਦਖਲੀ ਅੱਜ ਵੀ ਪੂਰੀ ਤਰ੍ਹਾਂ ਚਲਦੀ ਜਾ ਰਹੀ ਹੈ। ਤੁਸੀਂ ਪੰਜਾਬ ਦੇ ਲੋਕ ਜਾਣਦੇ ਹੋ ਕਿ ਕਿਵੇਂ ਕਦੀ ਭਾਰਤ ਮਾਲਾ ਦੇ ਨਾਮ ਪ੍ਰੋਜੈਕਟਾਂ ਦੇ ਨਾਮ ਥੱਲੇ, ਕਦੀ ਸੜਕਾਂ ਦੇ ਚੌੜਿਆਂ ਕਰਨ ਦੇ ਨਾਂ ਥੱਲੇ, ਕਦੀ ਵਿਕਾਸ ਦੇ ਪ੍ਰੋਜੈਕਟਾਂ ਦੇ ਨਾਂ ਥੱਲੇ ਜਿਹੜੀਆਂ ਜ਼ਮੀਨਾਂ ਨੇ ਉਹ ਹਥਿਆਈਆਂ ਜਾ ਰਹੀਆਂ ਨੇ। ਉਹ ਜ਼ਮੀਨਾਂ ਇਸ ਤਰ੍ਹਾਂ ਹਥਿਆਈਆਂ ਜਾ ਰਹੀਆਂ ਨੇ ਤੇ ਜਿਹਦੇ ਨਾਲ ਜਿਹੜਾ ਪਾੜਾ ਹੈ ਜ਼ਮੀਨਾਂ ਦੇ ਵਿੱਚ, ਉਹਨਾਂ ਦੀ ਮਲਕੀਅਤ ਵਿੱਚ, ਉਹ ਹੋਰ ਵੱਧਦਾ ਜਾ ਰਿਹਾ ਹੈ। ਮੈਂ ਤੁਹਾਨੂੰ ਤਿੰਨ ਛੋਟੇ ਅੰਕੜੇ ਦੱਸਣਾ ਚਾਹੁੰਦੀ ਹਾਂ ਕਿ ਅੱਜ ਅਗਰ ਅਸੀਂ ਪੰਜਾਬ ਦੀ ਜ਼ਮੀਨ ਵੱਲ ਵੇਖੀਏ ਕਰੀਬ ਜਿਹੜੀਆਂ ਗਿਆਰਾਂ ਲੱਖ ਦੇ ਕਰੀਬ ਜੋਤਾਂ ਨੇ, ਉਹ ਜੋਤਾਂ ਕਿੰਨਾਂ ਦੇ ਕੋਲ ਨੇ? ਉਹਨਾਂ ਜੋਤਾਂ ਦਾ ਸਿਰਫ ਇੱਕ ਪਰਸੈਂਟ ਹਿੱਸਾ ਔਰਤਾਂ ਦੇ ਕੋਲ ਹੈ, ਸਾਢੇ ਤਿੰਨ ਪਰਸੈਂਟ ਹਿੱਸਾ ਮਜ਼ਦੂਰਾਂ ਦੇ ਕੋਲ ਹੈ। ਜਿਹੜੀ ਛੋਟੀ ਕਿਸਾਨੀ ਹੈ, ਜਿਹੜੀ ਬੜੀ ਹੀ ਸੀਮਾਂਤ ਕਿਸਾਨੀ ਹੈ, ਉਹਦੇ ਕੋਲ ਇੱਕ ਹੋਰ ਛੋਟਾ ਜਿਹਾ ਹਿੱਸਾ ਹੈ ਤੇ ਇਹ ਛੋਟੇ ਹਿੱਸੇ ਪਿਛਲੇ ਵੀਹ ਸਾਲਾਂ ਤੋਂ ਲਗਾਤਾਰ ਘਟਦੇ ਜਾ ਰਹੇ ਨੇ। ਸਾਡੇ ਮਜ਼ਦੂਰਾਂ ਕੋਲ ਸਿਰਫ ਤਰੇਹਠ ਹਜ਼ਾਰ ਜੋਤਾਂ ਨੇ, ਜਿਹੜੀਆਂ ਕਿ ਤਿੰਨ ਪੁਆਇੰਟ ਪੰਜ ਪਰਸੈਂਟ ਤੋਂ ਵੀ ਘੱਟ ਬੈਠਦੀਆਂ ਨੇ। ਇਹਦਾ ਉਹ ਸਾਰੇ ਹਿੰਦੁਸਤਾਨ ਦੇ ਵਿੱਚ ਅੰਕੜਾ ਇਸ ਤੋਂ ਬਿਹਤਰ ਹੈ, ਪਰ ਪੰਜਾਬ ਦੀ ਜ਼ਮੀਨ ਦੀ ਅਸਾਵੀਂ ਵੰਡ ਜਿਹੜੀ ਹੈ, ਜਿਹੜੀਆਂ ਵੱਡੀਆਂ ਜੋਤਾਂ ਦੀ ਮਲਕੀਅਤ ਹੈ, ਉਹ ਵੱਡੇ ਵੱਡੀਆਂ ਜਿਹੜੀਆਂ ਢੇਰੀਆਂ ਹਨ ਉਹਨਾਂ ਨੂੰ ਦੱਬੀ ਬੈਠੀ ਹੈ। ਉਹ ਢੇਰੀਆਂ ਵੱਡਿਆਂ ਦੇ ਹੱਥੋਂ ਆਜ਼ਾਦ ਕਰਾਉਣੀਆਂ ਨੇ, ਉਹ ਢੇਰੀਆਂ ਵੱਡਿਆਂ ਦੇ ਹੱਥੋਂ ਲੈ ਕੇ ਨਿੱਕਿਆਂ ਦੇ ਵਿੱਚ ਵੰਡਣੀਆਂ ਨੇ। ਉਹ ਔਰਤਾਂ ਨੂੰ ਜ਼ਮੀਨਾਂ ਮਿਲਣੀਆਂ ਨੇ, ਛੋਟੇ ਮਜ਼ਦੂਰਾਂ ਨੂੰ ਮਿਲਣੀਆਂ ਨੇ, ਛੋਟੇ ਕਿਸਾਨਾਂ ਨੂੰ ਮਿਲਣੀਆਂ ਨੇ। ਉਹ ਜਿਹੜੀਆਂ ਜ਼ਮੀਨਾਂ ਦੀ ਲੜਾਈ ਜਿਹੜੀ ਇਸ ਤੋਂ ਸ਼ੁਰੂ ਹੋ ਚੁੱਕੀ ਹੈ ਪੰਜਾਬ ਵਿੱਚੋਂ, ਉਹਦੀ ਆਖਰੀ ਪੜਾਅ ਇਹੀ ਹੋਵੇਗਾ ਕਿ ਪੰਜਾਬ ਦੀ ਕਿਸਾਨੀ ਜਿਹੜੀ ਤੇ ਮਜ਼ਦੂਰ, ਔਰਤਾਂ, ਹਰ ਇੱਕ ਪੇਂਡੂ ਵਾਸੀ ਇੱਕ ਛੋਟੀ ਢੇਰੀ ਦਾ ਮਾਲਕ ਹੋਵੇ, ਜਿਹਦੇ ਵਿੱਚੋਂ ਅੰਨ ਉਗਾ ਸਕੇ, ਆਪਣੇ ਪਰਿਵਾਰ ਦਾ ਪੇਟ ਪਾਲ ਸਕੇ ਤੇ ਸਿਰ ਉੱਚਾ ਕਰਕੇ ਜੀ ਸਕੇ। ਅੱਜ ਸਾਡੇ ਉੱਤੇ ਬਹੁਤ ਵੱਡਾ ਹਮਲਾ ਹੈ। ਅਮਰੀਕਾ ਦੇ ਵਿੱਚ ਜਿਹੜੇ ਵੱਡੇ ਪੂੰਜੀਪਤੀ ਨੇ, ਉਹ ਸਾਰੀਆਂ ਦੁਨੀਆ ਭਰ ਦੇ ਵਿੱਚ ਜ਼ਮੀਨਾਂ ਖੋਹ ਰਹੇ ਨੇ, ਉਹਨਾਂ ਨੂੰ ਆਪਣੇ ਥੱਲੇ ਲੈ ਰਹੇ ਨੇ, ਕਾਬਜ਼ ਕਰ ਰਹੇ ਨੇ, ਤਾਂ ਕਿ ਉਹ ਆਪਣੀ ਮਰਜ਼ੀ ਦੀਆਂ ਫਸਲਾਂ ਉਗਾ ਸਕਣ। ਉਹ ਫਸਲਾਂ ਜਿਹੜੇ ਆਮ ਛੋਟੇ ਗਰੀਬ ਬੰਦਿਆਂ ਦਾ ਢਿੱਡ ਭਰਨ ਵਾਸਤੇ ਨਹੀਂ, ਸਗੋਂ ਐਸੀਆਂ ਫਸਲਾਂ ਜਿਨ੍ਹਾਂ ਨੂੰ ਆਰਟੀਫੀਸ਼ੀਅਲ ਮੀਟ ਕਿਹਾ ਜਾਂਦਾ ਹੈ ਜਾਂ ਜਿਹੜੀਆਂ ਐਨਰਜੀ ਨੂੰ ਵਿੱਚ ਸ਼ਾਮਲ ਕੀਤੀਆਂ ਜਾਣਗੀਆਂ। ਇਹ ਹਮਲਾ ਜਿਹੜਾ ਕਿ ਜਿਸ ਤਰ੍ਹਾਂ ਕਿਹਾ ਜਾ ਰਿਹਾ ਹੈ ਕਿ ਸਾਮਰਾਜ ਤੇ ਪੌਂ ਸਰਦਾਰਾਂ ਦੀ ਇਕਜੁੱਟਤਾ ਜਿਹੜੀ ਹੈ, ਉਹ ਸਿਰਫ ਤੇ ਸਿਰਫ ਲੋਕਾਂ ਦੇ ਏਕੇ ਤੇ ਇਕਜੁੱਟਤਾ ਨਾਲ ਟੁੱਟੇਗੀ। ਲੋਕ ਜਿੱਤਣਗੇ ਤੇ ਆਪਣੀਆਂ ਜ਼ਮੀਨਾਂ ਜਿਨ੍ਹਾਂ ਨੂੰ ਉਹਨਾਂ ਨੇ ਵਾਹ ਕੇ ਹਮੇਸ਼ਾ ਆਬਾਦ ਕੀਤਾ ਹੈ, ਉਹ ਉਹਨਾਂ ਤੇ ਕਾਬਜ਼ ਹੋਣਗੇ। ਤੁਹਾਨੂੰ ਇਸ ਸੰਗਰਾਮੀ ਕਾਨਫਰੰਸ ਵਿੱਚ ਸ਼ਾਮਲ ਹੋਣ ਤੇ ਬਹੁਤ ਬਹੁਤ ਵਧਾਈ ਤੇ ਤੁਹਾਡਾ ਸਭ ਦਾ ਏਕਾ ਜ਼ਿੰਦਾਬਾਦ।